ਗੁਰੂ ਨਾਲ ਪਿਆਰ ਹੋਵੇ ਤਾਂ ਇਹੋ ਜਿਹਾ ਹੋਵੇ ਕਿ ਜਦੋਂ ਇੱਕ ਸਿੰਧੀ ਵੀਰ ਦੇ ਮਨ ਵਿੱਚ ਆਇਆ ਕਿ ਮੇਰਾ ਘਰ ਬਾਅਦ ਵਿੱਚ ਬਣੇਗਾ, ਪਹਿਲਾਂ ਗੁਰੂ ਘਰ ਬਣੇਗਾ, ਉਹ ਵੀ 5 ਸਟਾਰ ਸਹੂਲਤਾਂ ਵਾਲਾ। ਬਿਲਕੁਲ ਜੀ, ਵੀਡੀਓ ਜ਼ਰੂਰ ਵੇਖਿਓ। ਅਸੀਂ ਖੜੇ ਹਾਂ ਜੀ Maharashtra ਦੇ ਸ਼ਹਿਰ Kolhapur ਦੇ ਵਿੱਚ। Kolhapur ਤੋਂ ਅੱਗੇ ਬੈਲਗਮ ਤੇ ਅੱਗੇ ਗੋਆ ਏ। ਤੇ Kolhapur ਦੇ ਵਿੱਚ ਇੱਕ ਸਿੰਧੀ ਵੀਰ ਹੈ, ਇਹਦੇ ਮਨ ਵਿੱਚ ਗੁਰੂ ਪ੍ਰਤੀ ਇੰਨਾ ਕੁ ਪਿਆਰ ਆਇਆ ਕਿ ਪਿਆਰ ਸੇ ਬੋਲੋ ਧੰਨ ਗੁਰੂ ਨਾਨਕ। ਜਦੋਂ Gurudwara ਸਾਹਿਬ ਦਾ ਮੇਨ ਐਂਟਰੈਂਸ ਦੇਖੋਗੇ ਤੁਸੀਂ, ਇੱਥੇ ਉਹਦੇ ਪਿਆਰ 'ਚ ਲਿਖਿਆ, ਆਪਣਾ ਥੱਲੇ ਘਰ ਹੈ ਤੇ ਉੱਪਰ ਤੀਜੇ ਚੌਥੇ ਫਲੋਰ ਦੇ ਉੱਤੇ Gurudwara ਸਾਹਿਬ ਹੈ। ਆਪਣਾ ਘਰ ਹਲੇ ਬਣਿਆ ਨਹੀਂ, ਪਹਿਲਾਂ ਗੁਰੂ ਘਰ ਬਣਾਇਆ, ਉਹ ਵੀ ਉਹ ਸਹੂਲਤਾਂ। ਤੁਸੀਂ ਜ਼ਰੂਰ ਅੱਗੇ ਵੀਡੀਓ ਵੇਖਿਓ, ਹੈਰਾਨ ਰਹਿ ਜਾਓਗੇ। ਨਾ ਕੋਈ ਗ੍ਰੰਥੀ, ਨਾ ਕੋਈ ਪਾਠੀ, ਆਪ ਹੀ ਸੰਗਤ। ਹੁਣ ਚੱਲਦੇ ਆਂ ਜੀ ਆਪਾਂ Gurudwara ਸਾਹਿਬ। ਸਾਹਮਣੇ ਫਰੰਟ ਤੇ ਲਿਖਿਆ, ਪਿਆਰ ਸੇ ਬੋਲੋ ਧੰਨ ਗੁਰੂ ਨਾਨਕ। Gurudwara ਸਾਹਿਬ ਅੰਦਰ ਐਂਟਰ ਹੋਏ ਜੀ, ਬੜੇ ਸੋਹਣੇ ਤਰੀਕੇ ਦੇ ਨਾਲ ਜੋੜੇ ਖਾਨਾ ਬਣਾਇਆ, ਇੱਥੇ ਜੋੜੇ ਜਮ੍ਹਾਂ ਕੀਤੇ ਜਾਂਦੇ ਨੇ। ਹੱਥ ਸੁੱਚੇ ਕਰਨ ਵਾਸਤੇ ਚਰਨ ਕੁੰਡ ਬਣਾਇਆ, ਹੱਥ ਸੁੱਚੇ ਕਰੋ, ਸ਼ੀਸ਼ੇ। ਜਦੋਂ ਆਪਾਂ ਲਿਫਟ ਦੇ ਅੰਦਰ ਐਂਟਰ ਹੋਏ, ਪਹਿਲੇ ਦੂਜੇ ਫਲੋਰ ਦੇ ਉੱਤੇ ਇਹਨਾਂ ਦਾ ਆਪਣਾ ਘਰ ਹੈ, ਤੀਜੇ ਫਲੋਰ ਦੇ ਉੱਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰੋ ਆਪ ਜੀ। ਐਨੀ ਸੋਹਣੀ ਪਾਲਕੀ। Gurudwara ਸਾਹਿਬ 2:30 ਵਜੇ ਆ ਟਾਈਮ ਲਿਖਿਆ ਜੀ, ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ ਹੈ। Gurudwara ਸਾਹਿਬ ਦਾ ਨਾਮ ਹੈ Gurudwara ਦੁੱਖ ਨਿਵਾਰਨ ਸਾਹਿਬ। ਦੁੱਖ ਟੁੱਟਣਗੇ ਜੇ ਤੁਸੀਂ ਅੰਮ੍ਰਿਤ ਵੇਲਾ ਸੰਭਾਲੋਗੇ। 2:30 ਵਜੇ ਸੰਗਤਾਂ ਨੂੰ ਲੈ ਕੇ ਆਉਣ ਵਾਸਤੇ ਅੰਮ੍ਰਿਤ ਵੇਲੇ, ਕਿਉਂ ਮੈਂ ਕਿਹਾ 5 ਸਟਾਰ ਨਾਲੋਂ ਵੱਧ ਸਹੂਲਤਾਂ, ਵੀਰ ਗੱਡੀ ਲੈ ਕੇ ਖੜ ਜਾਂਦੇ ਨੇ। ਜਿਹੜੀਆਂ ਸੰਗਤਾਂ ਨੇ ਘਰੋਂ ਆਉਣਾ ਹੁੰਦਾ ਹੈ, ਉਹਨਾਂ ਨੂੰ ਘਰੋਂ ਲੈ ਕੇ ਆਉਂਦੇ ਨੇ। ਅਸੀਂ ਤਾਂ Gurudwara ਸਾਹਿਬ ਚਲਾਉਣੇ ਸਾਨੂੰ ਆਉਂਦੇ ਨਹੀਂ ਹੈ, ਮਾਫ ਕਰ ਦੇਣਾ। ਅਸੀਂ ਤਾਂ ਗੁਰਦੁਆਰੇ ਆਉਣ ਵਾਲਿਆਂ ਨੂੰ ਵੀ ਧੱਕੇ ਮਾਰ ਦਿੰਦੇ ਆ। ਇੱਥੋਂ ਵੀਰ ਤਿਆਰ ਹੁੰਦੇ ਨੇ, ਗੱਡੀਆਂ ਜਾਂਦੀਆਂ ਨੇ ਘਰਾਂ 'ਚ, ਸੰਗਤ ਨੂੰ ਲੈ ਕੇ ਆਉਂਦੇ ਨੇ, ਸੰਗਤ ਨੂੰ ਛੱਡ ਕੇ ਆਉਂਦੇ ਨੇ। ਤੇ ਅੰਦਰ ਅੰਮ੍ਰਿਤ ਵੇਲੇ 2:30 ਵਜੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਂਦਾ, ਹੁਕਮ ਲਿਆ ਜਾਂਦਾ, ਪੰਜ ਬਾਣੀਆਂ ਦਾ ਪਾਠ, ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ, ਉਸ ਤੋਂ ਬਾਅਦ ਨਾਮ ਸਿਮਰਨ ਸ਼ੁਰੂ ਹੋ ਜਾਂਦਾ ਹੈ। ਵਾਹਿਗੁਰੂ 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 ਦਾ ਸਿਮਰਨ ਸ਼ੁਰੂ ਹੋ ਜਾਂਦਾ। ਇਹ ਹੈ ਜੀ ਇੱਥੇ ਦੀ ਮਰਯਾਦਾ। ਸਿਮਰਨ ਕੱਲਾ ਸਿਮਰਨ ਨਹੀਂ, ਹੁਣ ਚੱਲਦੇ ਹਾਂ ਜੀ ਅਸੀਂ ਤੁਹਾਨੂੰ ਲੈ ਕੇ ਚੌਥੇ ਮਾਲੇ ਦੇ ਉੱਤੇ। ਜਦੋਂ ਆਪਾਂ ਚੌਥੀ ਮੰਜ਼ਿਲ ਤੇ ਪਹੁੰਚੇ, ਸਾਹਮਣੇ ਸੱਚਖੰਡ ਦੇ ਦਰਸ਼ਨ ਕਰ ਰਹੇ ਹੋ। ਇਸੇ ਜਗ੍ਹਾ ਤੋਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਜਾਂਦਾ, ਇਸੇ ਜਗ੍ਹਾ ਤੇ ਲਿਆ ਕੇ ਸੁਖਾਸਨ ਕੀਤਾ ਜਾਂਦਾ। ਆਪ ਪਰਿਵਾਰਾਂ ਵੱਲੋਂ, ਬੱਚਿਆਂ ਵੱਲੋਂ ਸੇਵਾ ਕੀਤੀ ਜਾਂਦੀ ਹੈ, ਸਿੰਧੀ ਸਿੱਖਾਂ ਵੱਲੋਂ ਸੇਵਾ ਕੀਤੀ ਜਾਂਦੀ ਹੈ। ਕਮਰੇ 5 ਸਟਾਰ ਰੂਮ ਇਹਦੇ ਅੱਗੇ ਫੇਲ ਹੈ। ਅਸੀਂ ਜਿਸ ਕਮਰੇ 'ਚ ਹੈਗੇ ਆ, ਤੁਸੀਂ ਕਮਰਾ ਦੇਖੋ, ਤੁਸੀਂ ਹਰ ਕਮਰੇ ਦੇ ਵਿੱਚ ਸਹੂਲਤ ਹੈ ਕਿ ਪ੍ਰਚਾਰਕ ਵਾਸਤੇ ਜਿਹੜੀ ਸਹੂਲਤ ਹੋਣੀ ਚਾਹੀਦੀ ਹੈ। ਇੱਕ ਹਫ਼ਤਾ ਦਾਸ ਇੱਥੇ ਪ੍ਰਚਾਰ ਕਰ ਰਿਹਾ।
ਸੰਗਤ ਜੀ, ਬਹੁਤ ਕਿਰਪਾ ਆਪਕੇ ਉੱਪਰ, ਬਹੁਤ ਆਪਕੋ।
ਕਮਰਿਆਂ ਦੇ ਸਾਹਮਣੇ ਪਾਰਕ ਬਣੀ ਹੋਈ ਹੈ ਚੌਥੀ ਮੰਜ਼ਲ ਦੇ ਉੱਤੇ ਜਾ ਕੇ, ਉਹਨਾਂ ਵਾਸਤੇ ਨਹੀਂ ਜਿਹੜੇ ਪਾਰਕਾਂ 'ਚ ਗੱਪਾਂ ਮਾਰਦੇ ਨੇ, ਜਿਹੜੇ ਵੀਰ ਨੇ ਆ ਕਰਕੇ ਚੌਂਕੜਾ ਮਾਰ ਕੇ ਸਿਮਰਨ ਕਰਨਾ, ਨਾਮ ਜਪਣਾ, ਬਿਲਕੁਲ ਇਕਾਂਤ ਵਿੱਚ ਆ ਕੇ ਉਹ ਇੱਥੇ ਨਾਮ ਜਪ ਸਕਦੇ ਨੇ। ਇੱਕ ਹੋਰ ਵੱਡੀ ਸਹੂਲਤ, ਮੈਂ ਕਿਉਂ ਬਾਰ-ਬਾਰ ਕਮੈਂਟ ਬੜੇ ਕਰਨਗੇ ਵੀਰ, 5 ਸਟਾਰ ਦੀ ਗੱਲ ਕਰਦੇ ਹੋ, ਇੱਥੇ ਤਾਂ ਲੱਖਾਂ ਸਟਾਰ ਦਿੱਤੇ ਜਾਣ ਉਹ ਵੀ ਘੱਟ ਨੇ। ਕਿਉਂ? ਸਹੂਲਤ ਕੀ ਹੈ? ਆਹ ਗੇਟ ਦੇਖੋ ਜੀ, ਇੱਥੇ ਕੀ ਲਿਖਿਆ ਹੋਇਆ, ਪਾਠਸ਼ਾਲਾ ਰੂਮ। ਤੇ Gurudwara ਸਾਹਿਬ ਵਿੱਚ ਬੈਠ ਕੇ ਸੰਗਤ ਜਿਹੜਾ ਆਨੰਦ ਮਾਣਦੀ ਹੈ ਉਹ ਲਾਜਵਾਬ ਆਨੰਦ ਹੈ। ਸਿਮਰਨ ਕਰਦੀ ਹੈ ਸੰਗਤ, ਆਪ ਪ੍ਰਕਾਸ਼, ਆਪ ਸੁਖਾਸਨ ਔਰ ਗੁਟਕਾ ਸਾਹਿਬ ਵਾਸਤੇ ਇਹ ਅਲਮੀਰਾ ਤਿਆਰ ਕੀਤੀ ਗਈ ਹੈ।
ਹਰ ਐਤਵਾਰ ਨੂੰ ਇੱਕ ਇੱਥੇ ਲੱਗਦੀ ਹੈ ਬਾਲ ਸੰਗਤ। ਹੁਣ ਬਾਲ ਸੰਗਤ ਕੀ ਹੈ ਵੇਖਦੇ ਹਾਂ। ਜਿੰਨੇ ਵੀ ਇਸ ਕਲੋਨੀ ਦੇ ਸਿੰਧੀਆਂ ਦੇ ਛੋਟੇ ਬੱਚੇ ਨੇ, ਉਹ ਆ ਕੇ ਮੂਲ ਮੰਤਰ ਦਾ ਪਾਠ, ਵਾਹਿਗੁਰੂ ਦਾ ਪਾਠ, ਨਿਤਨੇਮ ਕਿਵੇਂ ਕਰਨਾ, ਸਿਮਰਨ ਕਿਵੇਂ ਕਰਨਾ, ਗੁਰਬਾਣੀ ਕਿੱਦਾਂ ਪੜ੍ਹਨੀ ਹੈ, ਇਹਨੂੰ ਸਿੱਖ ਕੇ ਕੱਲ੍ਹ ਨੂੰ ਇਹੀ ਬੱਚੇ Gurudwara ਸਾਹਿਬ ਦੇ ਵਿੱਚ ਪਾਠ ਦੀ ਸੇਵਾ ਕਰਨਗੇ। ਇੱਕ ਗੱਲ ਹੋਰ, ਹੁਣ Gurudwara ਸਾਹਿਬ ਦੀ ਜਿੰਨੀ ਵੀ ਬਿਜਲੀ ਹੈ ਇਹ ਮਾਈਨਸ ਵਿੱਚ ਚੱਲਦੀ ਹੈ। ਕਿਉਂ? ਇਹ ਸਾਰਾ Gurudwara ਸਾਹਿਬ ਇਕੋ ਫਰੈਂਡਲੀ ਹੈ ਔਰ ਇਹ ਟੋਟਲੀ ਸੋਲਰ ਸਿਸਟਮ ਦੇ ਉੱਤੇ ਚੱਲਦਾ, ਜਿਹਦਾ ਬਿੱਲ ਮਾਈਨਸ ਵਿੱਚ ਚੱਲਦਾ ਪਿਆ।
ਗੁਰੂ ਪਿਆਰੀ ਸਾਧ ਸੰਗਤ ਜੀ, ਅਪਰਨਾ ਔਰ ਇਹਨਾਂ ਦੇ ਸਿੰਘ ਸਾਹਿਬ ਜੀ ਸੰਦੀਪ ਰੋਜ਼ਾਨਾ ਆ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨਾ, ਸੇਵਾ ਕਰਨੀ, ਉਹ ਬਹੁਤ ਵੱਡੀ ਸੇਵਾ। ਔਰ ਇਹ ਦੇਖੋ ਪਾਕਿਸਤਾਨ ਤੋਂ ਇੱਥੇ ਆਏ ਨੇ, ਪਾਕਿਸਤਾਨ ਤੋਂ ਇੱਥੇ ਆ ਕੇ ਉੱਥੋਂ ਸਿੱਖ ਕੇ ਇੱਥੇ ਆ ਕੇ ਅੱਜ ਇਹ ਸੁਖਾਸਨ ਦੀ ਸੇਵਾ ਕਰ ਰਹੇ ਨੇ। ਔਰ ਜਪਜੀ ਸਾਹਿਬ ਦੇ ਵਿੱਚ ਕਿੰਨੀ ਵੱਡੀ ਪਾਵਰ ਹੈ। ਇਹ ਅਲੋਕ ਤੁਹਾਨੂੰ ਦਿਖਾਈ ਦੇ ਰਿਹਾ ਨਾ ਜੀ, ਇਹਨੇ ਦੁਨੀਆ ਦਾ ਕੋਈ ਨਸ਼ਾ ਨਹੀਂ ਸੀ ਛੱਡਿਆ। ਰਾਤੀ 2:30 ਵਜੇ ਤੱਕ ਇਹਦੀ ਪਾਰਟੀ ਖਤਮ ਹੁੰਦੀ ਸੀ, ਘਰ ਜਾਂਦਾ ਸੀ। ਅੱਜ ਜਪਜੀ ਸਾਹਿਬ ਨੇ ਇਹਦੀ ਜ਼ਿੰਦਗੀ ਬਦਲ ਦਿੱਤੀ ਹੈ। ਅੱਜ ਇਹ ਰਾਤ ਸੌਂਦਾ ਤੇ 2:30 ਵਜੇ ਆ ਕਰਕੇ ਗੁਰੂ ਘਰ ਦੇ ਵਿੱਚ ਆ ਕੇ ਸੇਵਾ ਕਰਦਾ।
बाबा जी आए, इतिहास के बारे में बताया, हमें बहुत अच्छा लगा।
दिसंबर मंथ में क्रिसमस पे पार्टियां करने के लिए भेजते हैं, लेकिन जो गुरु गोविंद सिंह महाराज ने अपना सर्वंश वार दिया, अपना पूरा परिवार सिर्फ और सिर्फ हम हिंदुओं के लिए। तो ऐसे गुरु के चरणों में कोटि कोटि मेरा नमन है और भाई साहब जी का भी बहुत बहुत शुक्रिया।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
और जो स्क्रीन पे हम लाइव देख रहे थे, इसे देखने के बाद ऐसा लग रहा था कि हम ये अपने बच्चों को इसके अलावा और कुछ दिखाएं ही ना, ताकि उनकी will power, उनको भी पता चले कि हमारे गुरुओं की वजह से हम आज कितना सुखी है। बहुत बहुत Kailash भैया का भी धन्यवाद करूंगी, ऐसे संतों का आगमन करते रहे।
ਬੋਲੇ ਸੋ ਨਿਹਾਲ।
प्यार से बोलिए, प्यार से बोलिए।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਆਪਣਾ ਵੀਰ ਭਗਵਾਨ ਸਿੰਘ ਖੋਜੀ, ਮੋਬਾਈਲ ਨੰਬਰ 9781913113, 9781913113। ਨਾਮ ਸੱਤ ਅੱਠ ਪਹਿਰ, ਇੱਕ ਨਾਮ ਤੇਰਾ ਇੱਕ ਤੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।